ਮਨੂ ਜੀ ਇਹ ਪੁੱਛਦੇ ਪਏ ਆ, ਮਲੂਕਾ ਸਾਹਿਬ ਕਹਿੰਦੇ ਕਿ ਬਈ ਦੁਬਈ ਚਲੇ ਗਏ ਜੀ, ਕੀ ਅਪਡੇਟ ਆ ਬਠਿੰਡੇ ਤੋਂ? ਹਾਂ, ਦੁਬਈ ਚਲੇ ਗਏ ਆ ਬਈ, ਦੱਸਿਆ ਹੈ ਨਹੀਂ ਦੁਬਾਰਾ ਕਦੋਂ ਆਉਣਗੇ, ਵੋਟ ਪਾਉਣ ਆਉਂਦੇ ਕਿ ਨਹੀਂ ਆਉਂਦੇ, ਇਹ ਉਹਨਾਂ ਤੇ ਡਿਪੈਂਡ ਕਰਦਾ ਹੁਣ।
ਗੱਲ ਇਹ ਹੈ ਕਿ ਉਹ ਗਏ ਹੋਣੇ ਆ ਦੁਬਈ 'ਚ, ਕਹਿੰਦੇ ਹੋਣੇ ਆ ਵੀ ਚਲੋ ਚਾਰ ਦਿਨ ਇਸ ਕਿਚ ਕਿਚ ਤੋਂ ਛੁਟਕਾਰਾ ਮਿਲ ਜਾਵੇ, ਕਿਉਂਕਿ ਹੋ ਸਕਦਾ ਹੈ ਕਿ ਪੋਲਿੰਗ ਬੂਥ ਤੇ ਉਹਨਾਂ ਨੂੰ ਜਾਣਾ ਪਵੇ ਤੇ ਉੱਥੇ ਘੇਰਾ ਪੈ ਜਾਵੇ ਕਿ ਵੋਟ ਕਿਹਨੂੰ ਪਾ ਕੇ ਆਏ ਜੇ, ਭਾਜਪਾ ਵਾਲਿਆਂ ਨੂੰ ਕਿ ਆਪਦੀ ਪਾਰਟੀ ਵਾਲਿਆਂ ਨੂੰ।
ਜੀ। ਇਹ ਵੀ ਗੱਲ ਸਹੀ।
ਕਿਉਂਕਿ ਅਕਾਲੀਆਂ ਨੇ ਵੀ ਕਸੂਤਾ ਫਸਾ ਦਿੱਤਾ ਨਾ ਸਿਕੰਦਰ ਸਿੰਘ ਮਲੂਕਾ ਨੂੰ।
ਮੈਨੂੰ ਲੱਗਦਾ ਮੂਵ ਜਿਹੜੀ ਉਹਨਾਂ ਨੇ ਚੱਲੀ ਸੀ ਨਾ, ਉਹ ਪੁੱਠੀ ਪੈ ਗਈ ਲੱਗਦੀ ਹੈ ਮਲੂਕਾ ਸਾਹਿਬ।
ਸਿਕੰਦਰ ਸਿੰਘ ਮਲੂਕਾ ਨੂੰ ਬਹੁਤ ਨਾ ਤਾਂ ਕਿਸੇ ਜੋਗਾ ਛੱਡਿਆ, ਕੋਈ ਪਾਵਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇ ਪਾਵਰ ਤੇ ਵੈਸੇ ਹੀ ਚਲੋ ਗਵਰਨਮੈਂਟ 'ਚ ਨਹੀਂ ਹੈਗੇ, ਨਾ ਕੋਈ ਅਹੁਦਾ, ਨਾ ਕੋਈ ਪੁੱਛ ਗਿੱਛ, ਨਾ ਹੀ ਪਾਰਟੀ 'ਚੋਂ ਕੱਢਿਆ। ਕਹਿੰਦੇ ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂਗੀ ਜਿਗਰੀਆ ਯਾਰਾ, ਬਸ ਵੀ ਜਿਵੇਂ ਤੁਸੀਂ ਚੱਲਦੇ ਹੋ ਡਿਪਲੋਮੈਟਿਕ ਜੀ ਹੋ ਕੇ ਉਵੇਂ ਅਸੀਂ ਤੁਰੇ ਆਉਂਦੇ ਹਾਂ। ਤਾਂ ਗੱਲ ਇਹ ਆ ਕਿ ਪਰਮਪਾਲ ਕੌਰ ਹੁਣ ਕਿੰਨੇ ਵੋਟ ਖਿੱਚਦੇ ਆ। ਮੈਂ ਬਠਿੰਡੇ ਦੀ ਸੀਟ ਨੂੰ ਇਸ ਲਿਹਾਜ਼ ਨਾਲ ਹੀ ਦੇਖਦਾ ਕਿ ਇੱਕ ਤਾਂ ਖੁੱਡੀਆਂ ਸਾਹਿਬ ਵਾਸਤੇ ਐਮਐਲਏ ਜਿਹੜੇ ਆ ਨਾ, ਸਥਾਨਕ ਐਮਐਲਏ, ਉਹਨਾਂ ਦੀ ਵਿਪਤਾ ਰਹੇਗੀ ਤੇ ਅਕਾਲੀਆਂ ਵਾਸਤੇ ਵਿਪਤਾ ਰਹੇਗੀ ਕਿ ਵੋਟ ਪਰਮਪਾਲ ਕੌਰ ਕਿੰਨੇ ਕੱਟਦੇ ਆ। ਇਹ ਦੋ ਚੀਜ਼ਾਂ ਦੋਨਾਂ ਹੀ ਉਮੀਦਵਾਰਾਂ ਵਾਸਤੇ ਕਹਿ ਲਓ ਕਿ ਚਿੰਤਾ ਦਾ ਸਬੱਬ ਨੇ। ਮੈਂ ਦੋਨਾਂ ਧਿਰਾਂ ਦੇ ਕਿਸੇ ਵੀ ਬੰਦੇ ਨੂੰ ਮਿਲਾਂ, ਇਵਨ that ਕਿ ਟੀਮਾਂ 'ਚ ਵੀ ਹੁੰਦੇ, ਮੈਂ ਬਹੁਤਾ ਰਿਵੀਲ ਨਹੀਂ ਕਰੂੰਗਾ, ਵਿਸ਼ਵਾਸ ਹੁੰਦਾ ਹੈ। ਦੋਵੇਂ ਆਸਵੰਦ ਹੈ, ਕਹਿੰਦੇ ਜਿੱਤ ਰਹੇ ਆ, ਦੋਵੇਂ ਹੀ ਆਸਵੰਦ ਆ, ਪਰ ਜਿਹੜੀ ਜਿੱਤ ਹਾਰ ਦੇ ਵਿਚਾਲੇ ਕਹਿ ਲਓ ਕਿ ਫਰਕ ਵਾਲੀ ਗੱਲ ਹੈ, ਉਹ ਪਰਮਪਾਲ ਕੌਰ ਤੇ ਲੱਖਾ ਸਿਧਾਣਾ, ਉਹ ਜਿਹਦੀ ਜ਼ਿਆਦਾ ਵੋਟ ਕੱਟ ਦੇਣਗੇ ਉਹ ਬੰਦਾ ਪਿੱਛੇ ਆ ਜਾਏਗਾ। ਤਾਂ ਇਸ ਵੇਲੇ ਖੁੱਡੀਆਂ ਸਾਹਿਬ ਲਈ ਸਭ ਤੋਂ ਵੱਡੀ ਵਿਪਤਾ ਜਿਹੜੀ ਹੈ ਨਾ, ਕਿਸਾਨਾਂ ਦਾ ਪ੍ਰਦਰਸ਼ਨ ਤੇ ਹੈਗਾ ਹੀ ਹੈਗਾ, ਚਲੋ ਉਹਨੂੰ ਵੀ ਕਿਸੇ ਤਰੀਕੇ ਨਾਲ ਉਹ ਪਾਰ ਪਾ ਲੈਣਗੇ, ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਥਾਨਕ ਐਮਐਲਏ ਆ ਕੁਛ ਇਸ ਹਲਕੇ ਦੇ ਵਿੱਚ, ਜਿਵੇਂ ਆਪਾਂ ਹੁਣ ਮਾਸਟਰ ਜਗਸੀਰ ਸਿੰਘ ਦੀ ਗੱਲ ਕੀਤੀ ਸੀਗੀ, ਇੱਕ ਆ ਬੈਠੇ ਨੇ ਸਾਹਿਬ ਉੱਥੇ, ਇਹ ਵੀ ਉੱਥੋਂ ਦੇ ਹੀ ਆ ਨਾ, ਇਹ ਵੀ ਉੱਥੇ ਬੈਠੇ ਆ, ਤਾਂ ਤੁਹਾਡੇ ਸਾਹਮਣੇ ਆ।
ਹੁਣ ਉਹ ਮੋੜ ਦੇ ਜੀ।
ਆ ਮੈਂ ਆਹੀ ਗੱਲ ਵਾਰ-ਵਾਰ ਕਹਿ ਰਿਹਾ ਸੀਗਾ ਕਿ ਜਿਹੜੀ ਐਮਐਲਐਸ ਦੀ ਕਾਰਕਰਦਗੀ ਹੁੰਦੀ ਹੈ ਨਾ, ਉਹ ਬਹੁਤ ਬਹੁਤ ਮਜ਼ਬੂਤ ਹੁੰਦੀ ਹੈ। ਹੁਣ ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਸ੍ਰੀ ਅਨੰਦਪੁਰ ਸਾਹਿਬ ਸੀਟ ਵੱਲ ਵੇਖੋ, ਮਾਲਵਿੰਦਰ ਸਿੰਘ ਕੰਗ ਚੁੱਪਚਾਪ ਲੱਗ ਗਏ ਜਾ ਕੇ। ਅੱਛਾ, ਉੱਥੇ ਉਹਨਾਂ ਦੇ ਐਮਐਲਏ ਪੂਰੇ ਆ, ਉੱਥੇ ਜ਼ਿਆਦਾ ਐਮਐਲਏ ਜਿਹੜੇ ਆ ਉਹਨਾਂ ਦਾ ਵਿਰੋਧ ਨਹੀਂ ਹੈਗਾ, ਵਿਰੋਧ ਨਹੀਂ ਹੈਗਾ, ਤਾਂ ਮਤਲਬ ਕਿ ਉਹਨਾਂ ਨੂੰ ਇਹ ਚੀਜ਼ ਜਿਹੜੀ ਉੱਥੇ ਫੇਸ ਨਹੀਂ ਕਰਨੀ ਪਈ।
ਜੀ। ਜੀ
ਜਿਨ੍ਹਾਂ ਇਲਾਕਿਆਂ 'ਚੋਂ ਜ਼ਿਆਦਾ ਹੈ ਤਾਂ ਉੱਥੇ ਸਮੱਸਿਆ ਆ ਗਈ।
ਜੀ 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 ਜੀ। ਇੱਧਰਲੇ ਪਾਸੇ ਤੋਂ ਪ੍ਰੀਤ ਸਿੰਘ ਤੇ ਦਲਜੀਤ ਸਿੰਘ, ਧੰਨਵਾਦ ਸੀ ਕੰਟਰੀਬਿਊਟ ਕੀਤਾ ਜੀ। ਤੇ ਨਾਲ ਹੀ ਕਹਿੰਦੇ ਇੰਟਰਵਿਊਜ਼ ਮਿੰਟੂ ਜੀ ਕਰਦੇ ਹੁੰਦੇ ਆ ਬਾਈ, ਇਹਨਾਂ ਦਾ ਆਪਣਾ ਪੇਂਡੂ ਪੋਡਕਾਸਟ ਆਉਂਦਾ ਹੁੰਦਾ ਹੈਗਾ, ਕੋਈ ਗੱਲ ਨਹੀਂ ਆ, ਉਹ ਜਦੋਂ ਕੋਈ ਨਵਾਂ ਐਪੀਸੋਡ ਆਇਆ ਤੁਹਾਨੂੰ ਦੱਸ ਦਿਆਂਗੇ।
ਬਿਲਕੁਲ, ਕਦੇ ਕੋਈ ਆ ਜਾਵੇ, ਕਿਉਂਕਿ ਮੈਂ ਪਹਿਲਾਂ ਹੀ ਅੱਗੇ ਗੱਲ ਕਹੀ ਸੀ ਕਿ ਦੇਖੋ ਨਾ ਹੁਣ ਉਮਰ ਹੈ ਨਾ ਐਨਰਜੀ ਹੈ ਕਿ ਇਹਨਾਂ ਦੀਆਂ ਬੈਠਕਾਂ ਦੇ ਜਾ ਕੇ ਉੱਥੇ ਬੈਠੇ ਰਹੀਏ ਕਿ ਆਓ ਜੀ ਬਾਹਰ ਹੋ, ਆਓ ਜੀ ਕੋਈ ਇੰਟਰਵਿਊ ਦਿਓ ਜੀ।
ਵਿਹੜੇ 'ਚ
ਤੇ ਮੁੜ ਕੇ ਪਤਾ ਕੀ ਹੁੰਦਾ ਜੀ ਹਜ਼ੂਰ, ਜਦੋਂ ਇਸ ਤਰ੍ਹਾਂ ਜਾ ਕੇ ਲੀਡਰਾਂ ਤੋਂ ਫਿਕਸ ਕਰਵਾ ਕੇ ਇੰਟਰਵਿਊਜ਼ ਲਈਏ ਤੇ ਮੁੜ ਕੇ ਉਹਨਾਂ ਦੇ ਟੈਲੀਫੋਨ ਵੀ ਸੁਣਨੇ ਪੈਂਦੇ ਆ। ਹੁਣ ਕਿਉਂ ਸੁਣਨੇ ਪੈਂਦੇ ਆ ਤੇ ਉਹਦੇ 'ਚ ਕੀ ਹੁੰਦਾ, ਮੈਂ ਤੁਹਾਨੂੰ ਦੱਸਣਾ ਨਹੀਂ ਚਾਹੂੰਗਾ, ਇਹ ਸਾਡੇ ਪ੍ਰੋਫੈਸ਼ਨ ਦੀ ਕਹਿ ਲਓ ਕਿ ਥੋੜ੍ਹੀ ਜਿਹੀ ਗੁਪਤ ਗੱਲ ਹੈ, ਪਰ ਮੈਂ ਨਹੀਂ ਉਸ ਚੱਕਰ 'ਚ ਪੈਂਦਾ ਹੁੰਦਾ ਜੀ। ਇਸ ਕਰਕੇ ਆਪਾਂ ਜਿੰਨਾ ਕੁ ਮਾੜਾ ਮੋਟਾ ਕਰ ਸਕਦੇ ਹਾਂ। ਹਾਂ, ਇੱਥੇ ਆ ਜਾਂਦੇ ਆ, ਪੋਡਕਾਸਟ ਕਰ ਲਈਦਾ ਹੈ, ਕੋਈ ਇੰਟਰਵਿਊ ਵੀ ਆ ਜਾਵੇ ਲੀਡਰ ਤਾਂ ਕੋਈ ਗੱਲ ਨਹੀਂ। ਖੁੱਡੀਆਂ ਸਾਹਿਬ ਨਾਲ ਮੈਨੂੰ ਬੈਠਣਾ ਪਿਆ ਸੀ ਤੇ ਮੈਂ ਬੈਠ ਵੀ ਗਿਆ ਸੀ, ਕੋਈ ਦਿੱਕਤ ਨਹੀਂ ਹੈ।
ਜੀ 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 ਜੀ
ਕੋਈ ਆਉਣਾ ਚਾਹਵੇ ਤੇ ਆ ਜਾਵੇ, welcome ਹੈ, ਕਰ ਵੀ ਲਵਾਂਗੇ।
ਜੀ। ਲਓ ਜੀ, ਇੱਧਰ ਆਪਾਂ ਬਠਿੰਡਾ ਸੀਟ ਦੀ ਗੱਲ ਕੀਤੀ ਸੀ। ਅਨੂਪ ਕੁਮਾਰ ਜੀ ਕਹਿੰਦੇ ਕਿ ਪੰਜਾਹ ਹਜ਼ਾਰ ਤੇ ਖੁੱਡੀਆਂ ਸਾਹਿਬ ਜਿੱਤਦੇ ਪਏ ਆ ਜੀ। ਇੱਧਰੋਂ ਮਲੂਕ ਜੀ ਕਹਿੰਦੇ ਸਵਾ ਲੱਖ ਦਿੱਤੇ ਹਰਸਿਮਰਤ ਕੌਰ।
ਹਟ ਕਰ ਗੱਲ ਕਰ, ਮੈਂ ਆਹੀ ਚੀਜ਼ ਮੈਨੂੰ ਵੀ, ਮੇਰੇ ਵੀ ਮਿੱਤਰ ਦੋਨਾਂ ਟੀਮਾਂ 'ਚ ਹੀ ਆ, ਉਹ ਜਿਹੜਾ ਵੀ ਉਹ ਛੱਡ ਯਾਰ, ਅਸੀਂ ਜਿੱਤ ਰਹੇ ਹਾਂ, ਅਸੀਂ ਜਿੱਤ ਰਹੇ।
ਮੈਂ ਕਿਹਾ ਕੰਮ ਚੱਲ ਪਿਆ ਜੀ।
ਆਹੀ ਇਸ ਬਠਿੰਡਾ ਸੀਟ ਦੀ ਖੂਬਸੂਰਤੀ ਆ ਕਿ ਦੋਨੇ ਆਸਵੰਦ ਹੈ ਵੀ ਅਸੀਂ ਜਿੱਤ ਰਹੇ।
ਉਹ ਮੈਂ ਜਦੋਂ ਸੀ ਜਦੋਂ ਅਸੀਂ ਭਾਜਪਾ ਵਾਲੀ ਗੱਲ ਕੀਤੀ ਸੀ ਨਾ, ਮੈਨੂੰ ਐ ਸੀ ਮੈਂ ਕਿਤੇ ਹੁਣ ਦੋ ਤੋਂ ਚਾਰ ਤੇ ਨਾ ਆ ਗਏ ਹੁਣ ਪੰਜਾਬ ਲਈ, ਕਿਤੇ ਆਖਦੇ ਹੁਣ ਕਿ ਜੀ ਦੋ ਦੀ ਥਾਂ ਤੇ ਤਾਂ ਚਾਰ ਜਿੱਤਣ ਲੱਗੇ ਹੈਗੇ।
ਨਹੀਂ, ਭਾਜਪਾ ਵਾਲੇ ਭਾਜਪਾ ਵਾਲੇ ਤਾਂ ਜ਼ੀਰੋ ਤੋੜ ਲੈਣ ਤਾਂ ਬਹੁਤ ਵੱਡੀ ਗੱਲ ਹੈ।
ਹਾਂ ਜੀ ਜੀ ਜੀ
ਜ਼ੀਰੋ ਤੋੜ ਲੈਣ, ਇੱਦਾਂ ਲੱਗਦਾ ਸੀਗਾ ਕਿ ਇੱਕ ਤੋਂ ਦੋ ਸੀਟਾਂ ਲੈ ਜਾਣਗੇ, ਤਾਂ ਹੁਣ ਮੁਸ਼ਕਲ ਹੈ, ਹੁਣ ਮੁਸ਼ਕਲ ਹੈ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਆ। ਕਿਉਂਕਿ ਦੇਖੋ ਨਾ, ਟਕਸਾਲੀਆਂ 'ਚ ਵੀ ਜਿਹੜੇ ਭਾਜਪਾ ਦੇ ਟਕਸਾਲੀ ਲੀਡਰ ਉਹਨਾਂ 'ਚ ਵੀ ਉਹ ਐਨਰਜੀ ਨਹੀਂ, ਕਰੰਟ ਨਹੀਂ ਹੈਗਾ।
ਜੀ
ਕਿਉਂ? ਕਿਉਂਕਿ ਸਾਰੀ ਤੇ ਕਾਂਗਰਸ ਜਿਹੜੀ ਉਹ ਆ ਕੇ ਹਾਵੀ ਹੋ ਗਈ। ਸਮੱਸਿਆ ਇਹ ਵੀ ਆਉਂਦੀ ਹੈ ਨਾ, ਅਸੀਂ ਇਸ ਫੈਕਟਰ ਨੂੰ ਅਣਗੌਲਿਆਂ ਕਰ ਦਿੰਦੇ ਹਾਂ ਕਿ ਬਠਿੰਡਾ ਦੇ ਵਿੱਚ ਸਰੂਪ ਚੰਦ ਸਿੰਗਲਾ ਪਹਿਲਾਂ ਨਹੀਂ ਆ ਕੇ ਮੈਦਾਨ 'ਚ ਕੁੱਦਿਆ ਸੀਗਾ?
ਜੀ
ਸੋਚ ਕੇ ਦੇਖੋ ਉਹਦੇ ਤੇ ਕੀ ਬੀਤਦੀ ਹੋਊਗੀ। ਉਹ ਤਾਂ ਤਿਆਰੀ ਕਰ ਰਿਹਾ ਸੀਗਾ, ਮੈਨੂੰ ਲੱਗਦਾ ਕਿ ਡੇਢ ਦੋ ਸਾਲ ਪਹਿਲਾਂ ਉਹਨਾਂ ਨੇ ਜੁਆਇਨਿੰਗ ਕਰ ਲਈ ਸੀਗੀ।
ਹਾਂਜੀ
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਕਿੰਨੇ ਪਰਿਵਾਰ ਨੇ ਜਿਹੜੇ ਉੱਥੇ ਭਾਜਪਾ ਨੂੰ ਪਰਨਾਏ ਲੰਬੇ ਸਮੇਂ ਤੋਂ ਰਾਜਨੀਤੀ 'ਚ ਸੰਘਰਸ਼ ਕਰ ਰਹੇ ਸੀਗੇ, ਤਾਂ ਤੁਹਾਡੇ ਸਾਹਮਣੇ ਹੀ ਆ ਕਿੱਧਰ ਨੂੰ ਗਏ ਆ, ਵੇਖ ਲਓ, ਅੰਦਾਜ਼ਾ ਲਾ ਲਓ।
ਜੀ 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 ਜੀ
ਤਾਂ ਉਹ ਉਹ ਚੀਜ਼ ਜਿਹੜੀ ਆ ਫਿਰ ਕਰੰਟ ਨਹੀਂ ਫੜਨ ਦਿੰਦੀ ਯਾਰ ਕਿ ਇੱਥੇ ਤਾਂ ਬਈ ਬਾਹਰਲੇ ਲਿਆ ਕੇ ਸਾਡੇ ਮੱਥੇ ਮੜੇ ਜਾ ਰਹੇ ਆ।
ਜੀ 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 ਜੀ। ਤਾਂ ਬਲਵਿੰਦਰ ਜੀ, ਆਪਾਂ ਖਡੂਰ ਸਾਹਿਬ ਬਾਰੇ ਗੱਲਬਾਤ ਕੀਤੀ ਹੋਈ ਹੈ ਪਹਿਲਾਂ ਜੀ, ਹੁਣ ਉੱਥੋਂ ਦਾ ਕੀ ਮਾਹੌਲ ਆ? ਹਾਲੇ ਆਪਾਂ ਥੋੜ੍ਹੇ ਦਿਨ ਇੰਤਜ਼ਾਰ ਕਰੀਏ, ਫਿਰ ਦੁਬਾਰਾ ਗੱਲਬਾਤ ਕਰ ਲਾਂਗੇ। ਮਨਜੀਤ ਜੀ, ਅਨੰਦਪੁਰ ਸਾਹਿਬ ਦੀ ਆਪਾਂ ਗੱਲਬਾਤ ਪਹਿਲਾਂ ਕਰ ਚੱਲੇ ਹਾਂ ਜੀ। ਤਾਂ ਇਹਦੇ ਨਾਲ ਅਨੂਪ ਜੀ ਫਿਰ ਕਹਿੰਦੇ ਪਏ ਆ ਪੰਜਾਬ ਦੇ ਵਿੱਚ ਕਹਿੰਦੇ ਕਿ ਜੀ ਬੀਜੇਪੀ ਤੇ ਅਕਾਲੀ ਦਲ ਜ਼ੀਰੋ ਸੀਟ ਆਏਗੀ ਜੀ, ਕਹਿੰਦੇ ਕਿ ਪਏ ਆ। ਤੇ ਇਧਰੋਂ ਨਾਲ ਦੀ ਨਾਲ ਭੁੱਲਰ ਜੀ ਹੈ, ਕਹਿੰਦੇ ਪਏ ਸੰਗਰੂਰ ਬਠਿੰਡਾ ਕੁਝ ਨਵਾਂ ਕਰੇਗਾ ਜੀ, ਕਹਿੰਦੇ ਕਿ ਭਾਈ ਨਵਾਂ ਕੀ ਕਰੇਗਾ ਹੁਣ ਪਤਾ ਨਹੀਂ, ਇਹ ਤਾਂ ਨਵਾਂ ਉਹਦੀ ਪਤਾ ਲੱਗੂ।
ਨਵਾਂ ਬਠਿੰਡੇ ਦੇ ਵਿੱਚ ਸੰਗਰੂਰ ਵਾਲਾ ਜੇ ਰਿਜ਼ਲਟ ਕਹੋ ਕਿ ਸਿਮਰਨਜੀਤ ਸਿੰਘ ਮਾਨ ਤਾਂ ਲੱਖਾ ਸਿਧਾਣਾ ਸੀਟ ਜਿੱਤ ਜਾਏਗਾ ਮੇਰੇ ਲਈ। ਹਾਲਾਂਕਿ ਚਲੋ ਅਸੀਂ ਵੀ ਚਾਹਾਂਗੇ ਕਿ ਉਲਟ ਫੇਰ ਹੋ ਜਾਵੇ, ਕੋਈ ਮਾੜੀ ਗੱਲ ਨਹੀਂ ਹੈ, ਉਲਟ ਫੇਰ ਹੋਣੇ ਵੀ ਚਾਹੀਦੇ ਆ। ਲੰਬੀ 'ਚ ਵੀ ਤਾਂ ਉਲਟ ਫੇਰ ਹੀ ਹੋਇਆ ਸੀਗਾ ਨਾ, ਬਹੁਤ ਤਗੜਾ। ਤਾਂ ਪਰ ਜਿੰਨਾ ਕੁ ਅਸੀਂ ਇੱਥੋਂ ਦੇ ਵੋਟਰ ਨੂੰ ਜਾਣਦੇ ਹਾਂ ਜਾਂ ਕਰਦੇ ਹਾਂ, ਤਾਂ ਥੋੜ੍ਹਾ ਜਿਹਾ ਬਈ ਮੈਂ ਨਹੀਂ ਕਹੂੰਗਾ ਕਿਸੇ ਦਾ ਦਿਲ ਨਹੀਂ ਤੋੜਨਾ ਚਾਹੁੰਦੇ ਅਸੀਂ ਵੀ, ਠੀਕ ਹੈ ਸੰਭਾਵਨਾ ਰੱਖ ਲੈਂਦੇ ਹਾਂ, ਪਰ ਮੁਸ਼ਕਲ ਹੈ, ਇਹ ਇਹ ਕਹਿਣਾ ਪਊਗਾ। ਹਾਂ, ਵੋਟ ਲੱਖਾ ਸਿਧਾਣਾ ਚੰਗੀ ਭਲੀ ਲਿਜਾਊਗਾ, ਇਹ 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 ਤੈਅ ਆ।
ਵੋਟ ਜਿਹੜੀ ਆ ਲੱਖਾ ਸਿਧਾਣਾ ਲਿਜਾਊਗਾ।
ਜੀ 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 ਜੀ। ਤਾਂ ਇਹਦੇ ਨਾਲ ਮਿੰਟੂ ਜੀ, ਗੱਲਬਾਤ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਵੱਲ ਨੂੰ ਤੋਰ ਲਈਏ ਜੀ। ਉੱਧਰੋਂ ਗੁਰਦਾਸ ਮਾਨ ਸਾਹਿਬ ਦੀ ਗੱਲ ਕਰ ਲਈਏ ਜੀ। ਮਾਨ ਸਾਹਿਬ ਵੀ ਵੈਸੇ ਰਹਿੰਦੇ ਚਰਚਾ ਦੇ ਵਿੱਚ ਹੀ ਹੈ ਜੀ, ਉਹ ਹੁਣ ਵਿਪਤਾ ਦੇ ਵਿੱਚ ਫਿਰ ਘਿਰ ਗਏ ਦੁਬਾਰਾ ਤੋਂ ਮਿੰਟੂ ਜੀ। ਹੁਣ ਕਿਹੜੀ ਵਿਪਤਾ ਪੈ ਗਈ ਉਹਨਾਂ ਤੇ?
ਉਹ ਨਾ ਸੁਣਿਆ ਸੀ ਇੱਕ ਵਾਰੀ, ਸੋਹਣੀ ਦੀ ਏ ਮਾਏ ਭੀੜ ਪੈ ਗਈ ਤੇਰੀ ਸੋਹਣੀ ਉੱਤੇ, ਮੱਛੀਆਂ ਦੇ ਖਾਣ ਨੂੰ ਵਧਾਇਆ ਮੇਰਾ ਮਾਸ ਨਹੀਂ।
ਜੀ।
ਤਾਂ ਗੱਲ ਇਹ ਆ ਕਿ ਚੰਗੇ ਭਲੇ ਪੰਜ ਦਹਾਕੇ ਉਮਰ ਦੇ ਬੀਤ ਗਏ, ਛੇਵਾਂ ਜਦੋਂ ਚੜ੍ਹਿਆ ਉਦੋਂ ਤੋਂ ਹੀ ਕਹਿ ਲਓ ਕਿ ਬਈ ਮਾਨ ਸਾਹਿਬ ਹੈ ਨਾ ਜਿਹੜੇ, ਜ਼ਿਆਦਾ ਹੀ ਘਿਰਦੇ ਗਏ, ਜ਼ਿਆਦਾ ਹੀ ਘਿਰਦੇ ਗਏ। ਪੰਜਾਬੀ ਵਾਲਾ ਮਾਮਲਾ, ਫਿਰ ਉਹ ਸਟੇਜ ਤੋਂ ਬੋਲ ਦੇਣ ਵਾਲੀ ਗਲਤੀ, ਉਹ ਗਲਤੀ ਸੀਗੀ ਜਿਹੜੀ ਉਹਨਾਂ ਨੇ ਮੰਨੀ ਵੀ ਆ।
ਜੀ।
ਖਾਸੀਅਤ ਇਹ ਆ ਕਿ ਮੰਨਦੇ ਵੀ ਆ। ਇਹ ਹੁਣ ਇੱਕ ਮਾਮਲਾ ਹੋ ਰਿਹਾ ਜਿਹਦੇ ਵਿੱਚ ਜੋ ਨਕੋਦਰ ਦਰਗਾਹ ਹੈ, ਉਹਦੇ ਲਾਡੀ ਸ਼ਾਹ ਨੂੰ ਜਿਸ ਤਰ੍ਹਾਂ ਜੋੜਿਆ ਕਿ ਇਹ ਗੁਰੂ ਸਾਹਿਬ ਦੀ ਵੰਸ਼ ਦੇ ਵਿੱਚੋਂ ਹੈ, ਤਾਂ ਉਸ ਤੋਂ ਬਾਅਦ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਮੁਕੱਦਮਾ ਦਰਜ ਹੋਇਆ ਸੀਗਾ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ।
ਜੀ।
ਹੋਇਆ ਕੀ ਕਿ ਉਹ ਗਾਂਹ ਜਾ ਕੇ ਫਿਰ ਨਕੋਦਰ ਕੋਰਟ ਨੇ ਉਸ ਨੂੰ ਰੱਦ ਕਰ ਦਿੱਤਾ ਸੀਗਾ।
ਜੀ।
ਨਕੋਦਰ ਕੋਰਟ ਨੇ ਜਿਸ ਵੇਲੇ ਰੱਦ ਕੀਤਾ ਤੇ ਜਿਹੜਾ ਸ਼ਿਕਾਇਤਕਰਤਾ ਸੀਗਾ ਜਾਂ ਸ਼ਿਕਾਇਤਕਰਤਾ ਧਿਰ ਸੀਗੀ, ਉਸਨੇ ਇਸ ਕੈਂਸਲੇਸ਼ਨ ਨੂੰ ਅਗਾਂਹ ਜਾ ਕੇ ਚੈਲੰਜ ਕੀਤਾ ਹਾਈ ਕੋਰਟ ਦੇ ਵਿੱਚ। ਹਾਈ ਕੋਰਟ 'ਚ ਜਦ ਚੈਲੰਜ ਕੀਤਾ ਤਾਂ ਹੁਣ ਉਹਨਾਂ ਨੇ ਜਵਾਬ ਮੰਗ ਲਿਆ ਕਿ ਆ ਬਈ ਦੱਸੋ ਕਿਸ ਤਰ੍ਹਾਂ ਇਹ ਜਿਹੜੀ ਸ਼ਿਕਾਇਤ ਆ ਉਹ ਕੈਂਸਲ ਕੀਤੀ ਗਈ ਆ।
ਜੀ।
ਤੇ ਇਹਦਾ ਮਤਲਬ ਇਹ ਆ ਕਿ ਹਾਈ ਕੋਰਟ ਨੇ ਜੇ ਹੁਕਮ ਦੇ ਦਿੱਤੇ ਕਿ ਐਫ ਆਈ ਆਰ ਹੋਣੀ ਚਾਹੀਦੀ ਹੈ ਗੁਰਦਾਸ ਮਾਨ ਤੇ, ਤਾਂ ਜਦੇ ਫਟਾਕ ਦੇਣੀ ਐਫ ਆਈ ਆਰ ਦਰਜ ਹੋ ਜਾਣੀ ਹੈ ਗੁਰਦਾਸ ਮਾਨ ਤੇ।